ਕਿ ਉਹ ਅਕਾਲ ਬਾਣਾ ਪਹਿਨ ਕੇ ਜਦੋਂ ਉਹ ਆਏ ਦੀਵਾਨ ਵਿੱਚ ਬਾਬਾ ਫਤਿਹ ਸਿੰਘ ਜੀ, ਤੇ ਸਾਰੀ ਸੰਗਤ ਬਾਬੇ ਫਤਿਹ ਸਿੰਘ ਵੱਲ ਹੀ ਦੇਖਣ ਲੱਗ ਪਈ। ਇਹੋ ਜਿਹਾ ਰੂਪ ਕਦੇ ਦੇਖਿਆ ਹੀ ਨਹੀਂ। ਉਹ ਮਹਾਰਾਜ ਨੇ ਪਠਾਣਾਂ ਵੱਲੋਂ ਤੋੜ ਕੇ, ਇਹ ਸੰਗਤ ਜਦੋਂ ਪਠਾਣ ਆਉਂਦੇ ਦੀਵਾਨ ਉਹਨਾਂ ਵੱਲ ਹੀ ਦੇਖੀ ਜਾਂਦੇ, ਉਧਰੋਂ ਸੰਗਤ ਦਾ ਧਿਆਨ ਤੋੜ ਕੇ ਬਾਬੇ ਫਤਿਹ ਸਿੰਘ ਨਾਲ ਜੋੜਦਾ। ਪੰਤਾਲੀ ਫੁੱਟ ਉੱਚਾ ਦਵਾਲਾ, ਪੰਤਾਲੀ ਫੁੱਟ ਉੱਚਾ ਦਵਾਲਾ ਤੇ ਦੁਆਲੇ ਦੇ ਚੰਦ ਤੋੜੇ ਲੱਗੇ ਆ ਤੇ ਚੱਕਰ ਪਹਿਨੇ ਹੋਏ ਆ ਤੇ ਨਾਲ ਛੋਟੇ ਛੋਟੇ ਭੁਜੰਗੀ ਉਹਨਾਂ ਦੇ, ਉਹ ਵੀ ਨੀਲਾ ਬਾਣਾ ਪਹਿਨਿਆ ਹੋਇਆ। ਮਹਾਰਾਜ ਜੀ ਆਪ ਜਦੋਂ ਆਏ ਦੀਵਾਨ 'ਚ, ਮਹਾਰਾਜ ਦੇ ਪਾਸ ਆਏ, ਮਹਾਰਾਜ ਜੀ ਆਪ ਤਖਤ ਤੋਂ ਉਤਰ ਕੇ ਬਾਬਾ ਫਤਿਹ ਸਿੰਘ ਦਾ ਸਤਿਕਾਰ ਕੀਤਾ, ਕਿਉਂ ਅਕਾਲ ਪੁਰਖ ਦਾ ਸਰੂਪ ਸੀ। ਤੇ ਅਕਾਲ ਪੁਰਖ ਦਾ ਸਰੂਪ ਜਾਣ ਕੇ ਉਹਨਾਂ ਨੂੰ ਨਮਸਕਾਰ ਕੀਤੀ, ਪਰਕਰਮਾ ਕੀਤੀਆਂ ਤੇ ਫਿਰ ਮਹਾਰਾਜ ਨੇ ਆਪਣੇ ਤਖਤ ਦੇ ਉੱਤੇ ਬਹਾ ਲਿਆ ਬਾਬਾ ਫਤਿਹ ਸਿੰਘ ਨੂੰ। ਤਖਤ ਦੇ ਉੱਤੇ ਬਹਾ ਕੇ ਤੇ ਫੇਰ ਮਹਾਰਾਜ ਜੀ ਵਰ ਦੇਣ ਲੱਗ ਪਏ। ਕੇਸਗੜ੍ਹ ਬੈਠੇ ਗੁਰ ਪੇਖ ਪ੍ਰਸੰਨ ਭਏ। ਮਹਾਰਾਜ ਨੇ ਆਪਣੇ ਪਾਸ ਤਖਤ ਤੇ ਬਹਾ ਲਿਆ ਬਾਬਾ ਫਤਿਹ ਸਿੰਘ ਨੂੰ, ਬੜਾ ਸਤਿਕਾਰ ਕੀਤਾ, ਮਾਣ ਕੀਤਾ ਤੇ ਵਰ ਦੇਣ ਲੱਗ ਪਏ ਕਿ ਹੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਜੀ, ਤੁਹਾਡਾ ਪੰਥ ਚੱਲੇਗਾ। ਜਿੰਨੇ ਨਿਹੰਗ ਸਿੰਘ ਹੋਣਗੇ ਫਰਲਿਆਂ ਵਾਲੇ, ਉਹਨਾਂ ਦੇ ਸਾਰਿਆਂ ਦੇ ਤੁਸੀਂ ਜਥੇਦਾਰ ਹੋਗੇ। ਕਿਉਂ ਅਕਾਲੀ ਜੀ ਉਹ ਸੀ ਬਾਬਾ ਫਤਿਹ ਸਿੰਘ ਦਾ ਸਰੂਪ ਸੀ ਅਕਾਲੀ ਜੀ। ਸਵਾ ਮਣ ਤੋਂ ਉਹਨਾਂ ਦਾ ਕਮਰ ਕਸਾ ਸਵਾ ਮਣ ਤੇ ਸਰਬ ਲੋਹਾ ਹੀ ਉਹਨਾਂ ਨੇ ਚੁੱਕਿਆ ਸੀਗਾ ਸਿਰ ਤੋਂ ਲਾ ਕੇ ਪੈਰਾਂ ਤੱਕ। ਮਹਾਰਾਜ ਨੇ ਆਪਣੇ ਪਾਸ ਤਖਤ ਤੇ ਬਹਾ ਲਿਆ ਬਾਬਾ ਫਤਿਹ ਸਿੰਘ ਨੂੰ, ਬੜਾ ਸਤਿਕਾਰ ਕੀਤਾ, ਮਾਣ ਕੀਤਾ ਤੇ ਵਰ ਦੇਣ ਲੱਗ ਪਏ ਕਿ ਹੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ।